ਕੀ ਨਾਮ ਹੈ ਜੀ ਆਪਣਾ?
ਲਖਮੀ ਚੰਦ ਜੀ।
ਲਖਮੀ ਚੰਦ, ਠੀਕ ਹੈ ਬਾਬਾ ਜੀ। ਕਿੰਨੀ ਉਮਰ ਹੋ ਗਈ ਆਪਣੀ ਜੀ?
ਹੋ ਗਈ 84 ਸਾਲ ਦੀ।
ਹਾਂਜੀ, 84 ਸਾਲ ਦੀ।
ਹਾਂਜੀ, ਹਾਂ।
ਠੀਕ ਹੈ ਜੀ। ਤੇ 47 ਦੇ ਵਕਤ ਕਿੰਨੀ ਉਮਰ ਸੀ?
9 ਸਾਲ ਦੀ।
9 ਸਾਲ, ਠੀਕ ਹੈ। ਪੜ੍ਹਦੇ ਸੀ ਤੁਸੀਂ ਉਸ ਵਕਤ?
ਬਸ ਦੋ ਜਮਾਤਾਂ ਪੜ੍ਹਿਆ ਸੀ ਉਰਦੂ ਦੀਆਂ ਬਸ।
ਉਰਦੂ ਵਿੱਚ ਪੜ੍ਹੇ ਸੀ?
ਹਾਂ।
ਕਿਹੜੀ ਕਿਹੜੀ ਜਮਾਤ ਵਿੱਚ ਸਰ?
ਬਸ ਇਹ ਪਹਿਲੀ ਕਲਾਸ ਗਏ, ਫਿਰ ਉਹਦੇ ਬਾਅਦ ਗਏ ਨਹੀਂ।
ਅੱਛਾ ਜੀ। ਮਤਲਬ ਹੱਲੇ ਪੈ ਗਏ ਉਸ ਤੋਂ ਬਾਅਦ 47 ਦਾ ਅਨਾਉਂਸਮੈਂਟ ਹੋ ਗਈ।
ਹਾਂਜੀ ਹਾਂ, ਔਰ ਛੋਟੇ ਛੋਟੇ ਬੱਚੇ ਸੀ।
ਠੀਕ ਹੈ ਜੀ।
ਹਾਂ, ਜ਼ਿਆਦਾ ਸ਼ੌਕ ਖੇਡਣ ਦਾ ਸੀ।
ਠੀਕ ਹੈ। ਕਿਆ ਪਿੰਡ ਦਾ ਕੀ ਨਾਮ ਸੀ ਤੁਹਾਡਾ ਉੱਧਰ?
ਮੱਡ ਨੌਰੰਗ ਜੀ।
ਹਾਂਜੀ?
ਮੱਡ ਨੌਰੰਗ।
ਮਨ
ਮੱਡ ਨੌਰੰਗ।
ਮੰਡ ਨੌਰੰਗ, ਠੀਕ ਆ।
ਹਾਂਜੀ ਹਾਂ।
ਜੋ ਪਾਕਿਸਤਾਨ ਵਿੱਚ ਪਿੰਡ ਸੀ ਤੁਹਾਡਾ?
ਹਾਂਜੀ ਹਾਂ।
ਜ਼ਿਲ੍ਹਾ ਕਿਹੜਾ ਸੀ?
ਬਹਾਵਲਪੁਰ।
ਬਹਾਵਲਪੁਰ। ਤਹਿਸੀਲ?
ਤਹਿਸੀਲ ਇਲਾਹਾਬਾਦ।
ਇਲਾਹਾਬਾਦ, ਠੀਕ ਹੈ ਜੀ। ਤਾਂ ਦੱਸ ਸਕਦੇ ਉੱਧਰ ਕਿੱਦਾਂ ਦਾ ਰਹਿਣ ਸਹਿਣ ਸੀ ਤੁਹਾਡਾ ਜੀ?
ਸਾਡਾ ਰਹਿਣ ਸਹਿਣ ਸੀ ਜੀ, ਕਾਰੋਬਾਰੀ ਸੀ।
ਜੀ।
ਅੱਛਾ, ਫਿਰ ਅਸੀਂ ਪਿੰਡੇ ਰਹਿੰਦੇ ਸੀ।
ਠੀਕ ਹੈ ਜੀ।
ਸਾਡਾ ਜਿਹੜਾ ਹੈ ਉੱਥੇ ਜਦ ਜ਼ਲਜ਼ਲਾ ਪਿਆ, ਲੋਕ ਸਾਨੂੰ ਮਾਰਨ ਵਾਸਤੇ ਆਏ।
ਹਾਂਜੀ।
ਸਾਨੂੰ ਉੱਥੇ ਜਿਹੜਾ ਬਚਾਇਆ,
ਅੱਛਾ ਜੀ।
ਲੋਕਾਂ ਨੇ ਬਚਾਇਆ ਤੇ ਉਸ ਪਿੰਡਾਂ ਰਹੀ ਇਲਾਹਾਬਾਦ ਆਏ।
ਠੀਕ ਹੈ ਜੀ।
ਇਲਾਹਾਬਾਦ ਤੋਂ ਫਿਰ ਅਸੀਂ ਗੱਡੀ ਚੜ੍ਹ ਕੇ ਮੰਗਲੋਟ ਆਏ।
ਠੀਕ ਹੈ ਜੀ।
ਮੰਗਲੋਟ ਤੋਂ ਜਾ ਕੇ ਅਸੀਂ ਫਿਰ ਆਏ ਜੀ ਅਬੋਹਰ।
ਹਾਂਜੀ।
ਅਬੋਹਰ ਤੋਂ ਚਲੇ ਗਏ ਕੁਰੂਕਸ਼ੇਤਰ।
ਹਾਂਜੀ।
ਕੁਰੂਕਸ਼ੇਤਰ ਤੋਂ ਫਿਰ ਆ ਗਏ ਰਾਜਪੁਰੇ ਕੈਂਪ, ਸ਼ਬਦੋ ਕੈਂਪ ਵਿੱਚ।
ਠੀਕ ਹੈ ਜੀ।
ਉੱਥੇ ਗੁਜ਼ਾਰਾ ਕਰਿਆ।
ਠੀਕ ਹੈ ਜੀ।
ਤੇ ਫਿਰ ਅਸੀਂ ਕੋਈ 52 ਦੇ ਵਿੱਚ ਰਾਜਪੁਰੇ ਟਾਊਨ ਹੈ।
ਹਾਂਜੀ ਹਾਂਜੀ।
ਤੇ ਇੱਥੇ ਫਿਰ ਆਪਣਾ ਮਿਹਨਤ ਮਜ਼ਦੂਰੀ ਕਰਕੇ ਫਿਰ ਅਸੀਂ ਸੰਨ 75 ਦੁਕਾਨ ਖੋਲੀ।
ਠੀਕ ਹੈ ਜੀ।
ਹੁਣ ਰੋਟੀ ਦਾ ਮਸਲਾ ਕਰ ਰਹੇ ਹਾਂ, ਲੱਕੜ ਦਾ ਕੰਮ ਕਰਦੇ ਹਾਂ ਅਸੀਂ।
ਠੀਕ ਹੈ।
ਕਾਰਪੈਂਟਰ ਦਾ।
ਠੀਕ ਹੈ। ਤੁਸੀਂ ਉੱਧਰ ਦੱਸਿਆ ਕਿ ਤੁਹਾਨੂੰ ਬਚਾਇਆ ਉੱਧਰ ਦੇ ਲੋਕਾਂ ਨੇ, ਤੇ ਉਹ ਮੁਸਲਮਾਨ ਭਰਾ ਸੀ ਜਿਨ੍ਹਾਂ ਨੇ ਤੁਹਾਨੂੰ?
ਹਾਂ ਹਾਂ। ਹਾਂ, ਮੁਸਲਮਾਨ ਬੜਾ।
ਠੀਕ ਹੈ ਜੀ। ਤੁਹਾਡੇ ਪਿੰਡ 'ਚ ਹੀ ਰਹਿੰਦੇ ਸੀ?
ਸਾਡੇ ਗਵਾਂਢ ਰਹਿੰਦੇ ਸੀ, ਜਿਸ ਸ਼ਹਿਰ ਦੇ ਨਾਲ ਲੱਗਦੇ ਆ ਘਰ।
ਠੀਕ ਹੈ ਜੀ। ਉਹਨਾਂ ਨੇ ਤੁਹਾਨੂੰ ਬਚਾਇਆ, ਮਦਦ ਕੀਤੀ ਤੁਹਾਡੀ ਪੂਰੀ?
ਹਾਂ ਹਾਂ, ਬਹੁਤ ਕਿਤੇ।
ਠੀਕ ਹੈ। ਤੁਹਾਡਾ ਕੋਈ ਮਿੱਤਰ ਵੀ ਸੀ ਉਸ ਟਾਈਮ ਉੱਥੇ ਪਾਕਿਸਤਾਨ ਵਿੱਚ?
ਸਾਡਾ ਕੋਈ ਮਿੱਤਰ ਸੀ?
ਕੋਈ ਮਿੱਤਰ ਨਹੀਂ ਸੀ ਜਦੋਂ ਪੜ੍ਹਦੇ ਸੀ ਜਮਾਤ ਵਿੱਚ?
ਉਹਨਾਂ ਦਾ ਕੋਈ ਨਹੀਂ ਸੀ। ਸਾਨੂੰ ਇਸ ਤਰ੍ਹਾਂ ਪਹਿਚਾਣ ਨਹੀਂ ਸੀ, ਨਾ ਅਸੀਂ ਜਾਣਦੇ ਹਾਂ ਕਿਸੇ ਨੂੰ।
ਠੀਕ ਹੈ ਜੀ।
ਜਿਨ੍ਹਾਂ ਨੇ ਜਿਹੜੇ ਆਪਣੇ ਘਰ ਲੈ ਕੇ ਲੁਕਾਇਆ, ਮੰਜੇ ਦੇ ਹੇਠਾਂ ਪਾਇਆ ਵੀ ਉਹ ਆ ਕੇ ਤੁਹਾਡੀ ਕੁੱਟਮਾਰ ਨਾ ਕਰੇ।
ਅੱਛਾ ਜੀ।
ਅਸੀਂ ਕਿਹੜਾ ਜਾਣਦੇ ਹਾਂ।
ਅੱਛਾ ਜੀ। ਉਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਕਿ ਕਿਵੇਂ ਤੁਹਾਨੂੰ ਉਹਨਾਂ ਨੇ ਬਚਾਇਆ ਹੈ, ਕਿਵੇਂ ਤੁਹਾਨੂੰ ਮੰਜੇ ਥੱਲੇ ਤੁਸੀਂ ਦੱਸ ਰਹੇ ਹੋ ਜਿਵੇਂ?
ਇਸ ਤਰ੍ਹਾਂ ਵੀ ਜਦੋਂ ਸਾਡੇ ਉੱਤੇ ਉਹਨਾਂ ਨੇ ਹਮਲਾ ਕਰਿਆ, ਅਸੀਂ ਦੌੜ ਕੇ ਗਏ ਪਿੰਡਾਂ 'ਚ।
ਠੀਕ ਹੈ ਜੀ।
ਪਿੰਡਾਂ 'ਚ ਗਏ ਤੇ ਉੱਥੇ ਫਿਰ ਉਹਨਾਂ ਨੇ ਸਾਨੂੰ ਮਤਲਬ ਮੰਜੇ ਦੇ ਹੇਠਾਂ ਲੁਕਾਇਆ ਵੀ ਕਿਤੇ ਇੱਥੇ ਆ ਨਾ ਜਾਣ, ਵੀ ਤੁਹਾਡੇ ਨਾਲ ਕੋਈ ਨੁਕਸਾਨ ਨਾ ਕਰੇ।
ਠੀਕ ਹੈ। ਚੰਗੇ ਇਨਸਾਨ ਸੀ ਜਿਹੜੇ ਉਹਨਾਂ ਨੇ ਤੁਹਾਨੂੰ ਬਚਾ ਕੇ ਰੱਖਿਆ।
ਹਾਂ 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 ਜੀ ਹਾਂ।
ਠੀਕ ਹੈ। ਫਿਰ ਜਦੋਂ ਕਿ ਤੁਹਾਨੂੰ ਉਹਨਾਂ ਨੇ ਰੱਖਿਆ, ਫਿਰ ਤੁਹਾਨੂੰ ਉਹਨਾਂ ਨੇ ਕਦੋਂ ਮਤਲਬ ਉੱਥੋਂ ਭੇਜਿਆ ਕਿ ਤੁਸੀਂ ਜਾ ਸਕਦੇ ਹੋ?
ਅਸੀਂ ਇੱਕ ਦਿਨ ਉੱਥੇ ਰਹੇ ਉਹਨਾਂ ਦੇ ਘਰ, ਦੂਜੇ ਦੂਜੇ ਦਿਨ ਉਹਨਾਂ ਨੇ ਕਿਹਾ ਤੁਸੀਂ ਦੌੜੋ, ਇੱਥੋਂ ਨਿਕਲੋ।
ਅੱਛਾ ਜੀ।
ਅਸੀਂ ਪਿੰਡ ਕੱਚੇ ਰਸਤੇ ਪਿੰਡਾਂ ਤੋਂ ਹੋ ਕੇ ਫਿਰ ਅਸੀਂ ਆ ਗਏ ਇਲਾਹਾਬਾਦ ਦੇ ਵਿੱਚ।
ਹਾਂਜੀ।
ਇਲਾਹਾਬਾਦ ਦੇ ਅਸੀਂ ਉੱਥੇ ਆਪਣੀ ਪੜ੍ਹਾ ਲਈ।
ਅੱਛਾ ਜੀ।
ਤੇ ਉੱਥੋਂ ਫਿਰ ਉਹਨਾਂ ਨੇ ਜਦ ਜੰਗ ਜ਼ਿਆਦਾ ਚਾਲੂ ਹੋਈ, ਹਾਂਜੀ, ਤਾਂ ਉਹਨਾਂ ਨੇ ਫਿਰ ਗੱਡੀ ਰਹੀ ਸਾਨੂੰ ਮੰਗਲੋਰ ਤੋਂ।
ਠੀਕ ਹੈ ਜੀ।
ਉੱਥੋਂ ਫਿਰ ਅਬੋਹਰ ਆਏ। ਹਾਂਜੀ। ਅਬੋਹਰ ਅਸੀਂ ਥੋੜ੍ਹੀ ਦੇਰ ਰਹੇ, ਫਿਰ ਸਾਨੂੰ ਕੁਲਛੇਤਰ ਲਿਆਏ।
ਠੀਕ ਹੈ ਜੀ।
ਕੁਲਛੇਤਰ ਤੋਂ ਅਸੀਂ ਫਿਰ ਰਾਜਪੁਰਾ ਆਏ।
ਠੀਕ ਹੈ ਜੀ।
ਰਾਜਪੁਰੇ 'ਚ ਮਿਹਨਤ ਮਜ਼ਦੂਰੀ ਕਰਕੇ ਰੋਟੀ ਖਾਂਦੇ ਰਹੇ। ਤੇ ਸਰਕਾਰ ਨੇ ਸਾਨੂੰ ਰਾਸ਼ਨ ਦੇਣਾ ਸੀ, ਉਹ ਦਿੱਤਾ ਸੀ। ਪੂਰੀ ਸਰਕਾਰ ਨੇ ਮਦਦ ਕੀਤੀ।
ਠੀਕ ਹੈ।
ਇਹ ਇੱਥੇ ਮਕਾਨ ਫਿਰ ਸਾਨੂੰ 52 ਦੇ ਵਿੱਚ ਅਲਾਟ ਹੋਇਆ ਰਾਜਪੁਰਾ ਟਾਊਨ ਵਿੱਚ। ਫਿਰ ਉੱਧਰ ਦੇ ਇੱਥੇ ਆਏ ਸੀ।
ਜਿਸ ਪਿੰਡ ਵਿੱਚ ਤੁਸੀਂ ਪਨਾਹ ਲਿੱਤੀ ਸੀ, ਉਸ ਪਿੰਡ ਦਾ ਨਾਮ ਯਾਦ?
ਨਾ, ਨਾ, ਅਸੀਂ ਨਹੀਂ ਜਾਣਦੇ।
ਜਿਨ੍ਹਾਂ ਦੇ ਪਾਸ ਲਈ ਸੀ, ਉਹਨਾਂ ਦਾ ਨਾਮ?
ਨਾ, ਨਾ, ਕੋਈ ਨਹੀਂ ਜਾਣਦਾ।
ਠੀਕ ਹੈ ਜੀ। ਨਾ। ਉਹਨਾਂ ਨੇ ਇਨਸਾਨੀਅਤ ਤੌਰ ਤੇ ਤੁਹਾਡੀ ਮਦਦ ਕੀਤੀ?
ਹਾਂਜੀ, ਹਾਂ, ਹਾਂ।
ਠੀਕ ਹੈ ਜੀ। ਤਾਂ ਹੋਰ ਕੁਝ ਦੱਸ ਸਕਦੇ ਹੋ ਸਾਨੂੰ 47 ਦਾ, ਅਗਰ ਤੁਹਾਡੇ ਦੇਖਿਆ ਹੋਵੇ ਤੁਸੀਂ ਕੁਝ? ਤਾਂ ਸਾਰੇ ਆ ਗਏ ਸੀ ਟ੍ਰੇਨ ਵਿੱਚ, ਜਿਸ ਟ੍ਰੇਨ ਵਿੱਚ ਤੁਸੀਂ ਆਏ?
ਨਹੀਂ, ਜਿਸ ਤਰ੍ਹਾਂ ਇੱਕ ਸੀ ਨਾ ਤਹਿਸੀਲਾਂ, ਉਹਨਾਂ ਨੇ ਜਿਸ ਤਰ੍ਹਾਂ ਬੰਦੇ ਆ ਗਏ, ਹਾਂਜੀ, ਉਹਨਾਂ ਨੇ ਟੋਰ ਤੇ, ਕਬੀਲਦਾਰੀ ਸੀ ਸਾਡੀ।
ਅੱਛਾ ਜੀ।
ਤੇ ਸਾਨੂੰ ਹੋਰ ਉਹਦੇ ਬਾਰੇ ਕੋਈ ਪਤਾ ਨਹੀਂ।
ਠੀਕ ਹੈ। ਤੁਸੀਂ 9 ਸਾਲ ਦੇ ਸੀ ਉਸ ਵਕਤ?
ਹਾਂਜੀ, ਹਾਂ।
ਠੀਕ ਹੈ, ਠੀਕ ਹੈ। ਸ਼ੁਕਰੀਆ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਬਹੁਤ ਕੀਮਤੀ ਗੱਲਾਂ ਦੱਸੀਆਂ ਆਪਣਾ। ਸ਼ੁਕਰੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।